ਚਲੋ ਚੱਲੀਏ ਫਿਰ। ਅੱਜ ਤਕਰੀਬਨ ਸਾਰਾ ਦਿਨ ਸਨੋ ਪਈ ਗਈ ਆ ਤੇ ਅਸੀਂ ਸ਼ਾਮ ਨੂੰ ਨਿਕਲੇ ਆ।
ਅਜੇ ਘੰਟੇ ਕੁ ਜੀ ਹੋਰ ਬਣ
ਘੰਟੇ 'ਚ ਅੱਜ ਸਾਰਾ ਦਿਨ ਤਾਂ ਪਈ ਗਈ ਹੈ, ਤਕਰੀਬਨ 1 ਵਜੇ ਸ਼ੁਰੂ ਹੋਈ ਸੀ I think. ਤੇ
ਹਾਂ, ਮੈਂ ਉਦੋਂ ਕੰਮ ਤੇ ਹੀ ਸੀ।
ਹਾਂ,
ਸੁਣਨ ਚ ਆਇਆ ਕਿ ਤੂਫਾਨ ਆਣਾ ਹੈ ਅੱਜ, ਸਟਾਰਮ ਆਣਾ ਹੈ, ਸਨੋ ਸਟਾਰਮ। ਤੇ ਉਹ ਕਹਿੰਦੇ ਬਈ ਛੁੱਟੀ ਕਰ ਦਿੰਨੇ ਆ ਤੁਹਾਡੀ 3 ਵਜੇ।
ਹਾਂ,
ਨਾਲੇ ਸ਼ਿਫਟ ਵੀ ਨਹੀਂ ਪੂਰੀ ਲੱਗੀ, ਕਹਿੰਦੇ 3 ਤੋਂ 5 ਤੂਫਾਨ ਆਇਆ। ਨਾ ਤੂਫਾਨ ਆਇਆ, ਨਾਲੇ ਪੈਸੇ ਮਾਰੇ ਗਏ।
ਪੈਸੇ ਮਾਰੇ ਗਏ ਹੈ। ਹਾਂ ਯਾਰ, ਕਿੰਨੀ ਘੈਂਟ ਸਨੋ ਅੱਜ ਵੱਧ ਪੈ ਗਈ ਸਨੋ ਅਸਲ 'ਚ।
ਆਜੋ ਜੀ, ਜਲਦੀ ਆਇਓ ਕੈਨੇਡਾ, ਤੁਹਾਨੂੰ ਬਰਫ਼ ਵਿਖਾਈਏ ਫਿਰ। ਕੰਮ ਮਿਲੇ ਨਾ ਮਿਲੇ, ਬਰਫ਼ ਜ਼ਰੂਰ ਮਿਲੂਗੀ।
ਉਹ ਸਵੇਰ ਤੋਂ ਲੈ ਕੇ ਮਤਲਬ ਤੁਹਾਨੂੰ ਸ਼ਾਮ ਦਾ ਵਿਊ ਦਿਖਾਤਾ ਆ, ਸ਼ਾਮ ਨੂੰ ਆਹ ਹਾਲ ਹੋ ਗਿਆ। ਹਾਂ, ਸਾਡੇ ਨਾਲ ਦੋ ਬੰਦੇ ਜਾ ਰਹੇ ਆ ਵਿਹਲੇ।
ਉਹ ਬਿੱਲ।
ਵਿਹਲੇ ਹੀ ਆ ਤੁਸੀਂ
ਕੋਈ ਗੱਲ ਨਹੀਂ ਵੀਰੇ, ਸ਼ਿਫਟ ਲਾ ਕੇ ਆਏ ਮੁੰਡੇ।
ਮੇਰੇ ਕੋਲ ਤਾਂ ਹੈਗਾ ਕੰਮ ਯਾਰ।
ਹੈਂ?
ਆ ਵੇਖ, ਮੈਂ ਇਹਨੂੰ ਇਹੀ ਗੱਲ ਦੱਸੀ ਆ ਅੱਜ ਦੀ। ਮੈਂ ਕਿਹਾ ਯਾਰ ਅੱਜ ਤਾਂ ਤੈਨੂੰ ਇਹ ਕੰਮ ਤੋਂ ਕੱਢਤਾ।
ਚਲੋ
ਇਹ ਅੱਗੋਂ ਪਤਾ ਕੀ ਕਹਿੰਦਾ, ਤੈਨੂੰ ਤਾਂ ਕੱਢਿਆ, ਮੈਨੂੰ ਤਾਂ ਵਾੜਿਆ ਵੀ ਨਹੀਂ।
ਅੱਗੇ ਚੱਲਦੇ ਆ। ਆਹ ਕੰਮ 'ਚ ਬੁਲਾਇਆ ਹੀ ਨਹੀਂ ਹੈ ਯਾਰ।
ਸਹੀ ਗੱਲ ਹੈ।
ਬਹੁਤ ਸਨੋ ਹੋ ਗਈ ਯਾਰ। ਆਏ ਆਹ ਦੇਖੋ, ਇਹ ਆਪਾਂ ਇਹਨੂੰ ਚੱਕਾਂਗੇ। ਵਾਹ, ਕੀ ਬਾਤ, ਘੈਂਟ ਆ ਕੰਮ ਇਹ।
ਅੱਜ ਠੱਪੇ ਬੰਨੇ ਆ ਆਪਣੇ ਰੂਹ ਅਫਜ਼ਾ ਪਾ ਕੇ।
ਹੈਂ,
ਹੋਰ
ਹੈਲੋ,
ਸੱਚ ਕਹਿ ਓਏ।
ਘੈਂਟ ਸੀ ਨਾ ਕੰਮ ਹੋਰ।
ਕੰਮ ਤਾਂ ਘੈਂਟ ਹੀਗਾ ਪਰ ਬਚਾਓ।
ਕੰਮ ਤਾਂ ਤੂੰ ਘੈਂਟ ਹੀ ਕਰਦਾ ਬ్రో।
ਚਲੋ,
ਕੰਮ ਤਾਂ
ਰਾਤ ਦਾ ਵਿਊ ਦੇਖ ਲਓ ਤੁਸੀਂ, ਐ ਨਜ਼ਾਰੇਦਾਰ। ਆਹਾ ਹਾ, ਸਨੋ ਐਡੀ ਐਡੀ ਜੰਮ ਗਈ ਉੱਪਰ। ਉਹ ਤਾਂ ਹਾਈਵੇ, ਉਹ ਤਾਂ ਸਾਫ਼ ਹੋ ਜਾਂਦੀ ਹੈ ਸਨੋ। ਇੱਧਰ ਦੇਖੋ, ਸੋਹਣਾ ਗੱਲਬਾਤ, ਸੋਹਣੀ ਗੱਲਬਾਤ। ਬੱਤੀਆਂ ਹੋ ਗਈਆਂ, ਇੱਥੋਂ ਆਪਾਂ ਬਟਨ ਜਿਹਾ ਨੱਪਾਂਗੇ। ਇਹ ਚਿੱਟੀ ਚਿੱਟੀ ਸਨੋ ਹੋਈ ਪਈ ਹੈ ਯਾਰ, ਕਿਆ ਬਾਤ ਯਾਰ। ਸਨੋ ਪੈਣ ਦੇ ਨਾਲ ਦੀ ਨਾਲ ਜਿਹੜਾ ਨਜ਼ਾਰਾ ਉਹ ਦੇਖਣ ਵਾਲਾ ਹੁੰਦਾ। ਉਹ ਬਟਨ ਨੱਪ ਕੇ ਆ, ਭੱਜ ਕੇ ਜਾ ਰਣਜੀਤ।
ਅੱਛਾ, ਉਧਰ ਜਾਣਾ ਵਾ?
ਉਧਰ ਨਹੀਂ ਜਾਣਾ, ਹੋਰ ਕਿੱਧਰ ਜਾਣਾ ਆਪਾਂ?
ਨਹੀਂ, ਬਟਨ ਉਧਰਲਾ ਦੱਪਾਂਗੇ ਤੇ ਜਾਵਾਂਗੇ ਇੱਧਰ।
ਵਾਹ ਬੇਟੇ।
ਕਰਤੀ ਨਾ ਗੱਲ ਹੋਈ।
ਭਾਜੀ ਚਲੋ ਫਿਰ ਉਧਰ ਬੱਤੀ ਜਗੀ ਹੋਈ।
ਚਲੋ ਆਇਓ, ਮਰੋ ਮਰੋ,
ਆਪਾਂ ਹੁਣ ਉੱਧਰ ਜਾਣਾ ਸਾਹਮਣੇ।
ਆਇਓ ਭਾਈ ਸਾਹਿਬ, ਕਰਾਈਏ ਤੁਹਾਨੂੰ ਵੀ ਕੰਸਟਰਕਸ਼ਨ।
ਆਹ ਦੇਖੋ, ਹਜੇ ਵੀ ਸਨੋ ਪਈ ਜਾਂਦੀ ਹੈ। ਇਹ ਹਲਕੀ ਹਲਕੀ ਹੈ ਵੈਸੇ, ਤੇ ਇਸ ਟਾਈਮ ਹਜੇ ਵੀ ਸਨੋ ਹੋ ਰਹੀ ਹੈ ਇੱਥੇ। ਆਸੇ ਪਾਸੇ ਚਿੱਟਾ ਚਿੱਟਾ ਕਰਤਾ ਕੰਮ।
ਬਹੁਤ ਚਿੱਟਾ ਚਿੱਟਾ ਕੰਮ ਹੋਇਆ ਪਿਆ ਬਾਈ ਓਏ।
ਹੋ ਗਿਆ ਭਾਜੀ, ਹੋ ਗਿਆ। ਉਸ ਦਿਨ ਵੀ ਆਪਣਾ ਲੇਟ ਹੋ ਗਿਆ।
ਚਲੋ ਪਾਰ ਕਰ ਚੁੱਕੇ ਆ ਤੇ ਆਹ ਦੇਖੋ ਥੱਲੇ ਪੈਰ ਖੁੱਭੀ ਜਾਂਦੇ ਆ। ਖਾ ਦੇ ਬਾਈ, ਇਹ ਦੇਖੋ ਆ ਪਹਿਲਾਂ ਕੋਈ ਤੁਰ ਕੇ ਆਇਆ, ਆਹ ਤਾਜੀ ਆ।
ਫਰੰਟ ਦਿਖਾਉਣਾ।
ਆ ਵੇ ਮਰਨ ਦਿਆ ਤਾਜੀ ਤੇ।
ਕੀ?
ਤਾਜੀ ਸਨੋ ਤੇ ਤੁਰਦਾ ਪਿਆ, ਤੈਨੂੰ ਪਾਸੇ ਤੇ ਰਾਹ ਬਣਿਆ ਦੀਂਦਾ ਨਹੀਂ? ਹਾਂ
ਤੁਰਿਆ ਸਾਡੇ ਤੋਂ ਜਾਂਦਾ ਨਹੀਂ, ਪਰ ਫਿਰ ਵੀ ਅਸੀਂ ਪੰਗਾ ਜ਼ਰੂਰ ਲੈਣਾ।
ਹਾਏ ਕਿਆ ਵਾ ਯਾਰ, ਵਾਕਈ ਚਿੱਟੀ ਚਿੱਟੀ ਸਨੋ ਆ। ਚਲੋ ਆਹ ਹਾ ਹਾ, ਪਹਾੜ ਜੇ ਬਣ ਗਏ ਨਿੱਕੇ ਨਿੱਕੇ, ਇੱਥੇ ਮਿੱਟੀ ਥੱਲੇ ਪਈ ਹੋਣੀ ਪਹਿਲਾਂ ਹੀ ਆਲਰੇਡੀ।
ਹੋਰ ਕੰਸਟਰਕਸ਼ਨ ਹੁੰਦੀ ਵੀ ਹੈ, ਧਿਆਨ ਨਾਲ।
ਬਾਈ ਇਹ ਨਾ ਹੋਵੇ ਕੋਈ ਇੱਥੇ ਟੋਆ ਟਾਇਆ ਜਾ ਹੋਵੇ ਤੇ ਸਿੱਧਾ ਵਿੱਚ ਜਾਉ।
ਟੋਏ ਟਿੱਬੇ ਵਾਲੀ ਪੰਕਤੀ ਸੁਣਾਓ ਜੀ।
ਇੱਕ ਰਾਹ ਟੋਆ ਵੀ ਹੈਗਾ, ਟੋਏ ਟਿੱਬੇ ਲਾਹੇ।
ਚਲੋ ਹਾਂ, ਕੀ ਖੱਲਰ ਪਾ ਰੱਖਿਆ ਓਏ ਇਹਨਾਂ ਨੇ, ਆਹ ਵੇਖ ਲੈ।
ਹਾਂ, ਕਹਿੰਦਾ ਟੋਏ ਟਿੱਬੇ ਲਾਹੇ।
ਤੇ ਹੋਰ ਉਹ ਵੇਖ ਸਿੱਧਾ, ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ।
ਹਾਂ
ਇੱਧਰ ਵਿੱਚ ਵੀ ਸਨੋ ਪੈ ਗਈ ਹੋਣੀ ਯਾਰ, ਇਹ ਤਾਂ ਗਲਤ ਹੋ ਗਿਆ ਕੰਮ ਉਹਨਾਂ ਦਾ। ਆ ਇੱਥੇ ਨਵਾਂ ਕੰਮ ਚੱਲ ਰਿਹਾ, ਵਰਕਰਾਂ ਦੀ ਲੋੜ ਆ, ਆ ਜਾਓ।
ਐਡਰੈਸ ਦੱਸ ਦਿੰਦੇ ਆ, 905 ਮਿਡਲਫੀਲਡ ਰੋਡ, ਸਕਾਰਬਰੋ।
ਹਾਂ ਸਕਾਰਬਰੋ,
ਪਹਿਲਾਂ ਕੰਸਟਰਕਸ਼ਨ ਵਰਕ ਦੇਖਣ ਜਾਓ।
ਲੰਗਰ ਛਕ ਕੇ ਜਾਇਓ ਜੀ।
ਲੰਗਰ ਛਕ ਕੇ ਇੱਧਰ ਮਿੰਤਾਂ ਤੇ ਆ ਜਿਓ। ਕੰਮ ਦਵਾ ਦਿਓ ਬਸ, ਕੰਮ ਦਵਾ ਦਿਓ। ਪੈਕਿੰਗ ਵਾਲੇ ਜਵਾਕ ਆ ਦੋਵੇਂ, ਪੈਕ ਆ, ਚੀਨੇ ਜਿਹੇ ਸੀਗੇ ਦੋਵੇਂ।
ਅਲਾਊਡ ਨਹੀਂ।
ਓ ਹੋ ਹੋ, ਸਨੋ ਬਹੁਤ ਜ਼ਿਆਦਾ ਬਾਈ।
ਰੋਡ ਤੇ ਤਾਂ ਆਈ ਆਇਆ ਤੂੰ।
ਨਹੀਂ, ਆਦੇ ਇੱਥੇ ਆਦੇ ਟਾਈ ਟਾਈ ਲੱਗੇ ਹੋਈਆਂ।
ਕਹਿੰਦਾ ਰੋਡ ਤੇ ਆ ਜਾਓ, ਮੈਂ ਕਿਹਾ ਰੋਡ ਤੇ ਤਾਂ ਤੂੰ ਪਹਿਲਾਂ ਹੀ ਆਇਆ।
ਹਾਂ ਇਹ ਰੋਡ ਤਾਂ ਹੈਗਾ ਹੀ ਆ, ਪਰ ਆਪਾਂ ਤਾਂ ਜਾਣਾ ਸਿੱਧਾ
ਆਹ ਤੇ ਸਿੱਧੇ
ਬਰਫ਼ ਦੇ ਪਹਾੜਾਂ ਤੇ ਜਾਣਾ ਆਪਾਂ, ਬਰਫ਼ ਦੇ ਪਹਾੜਾਂ ਤੇ, ਟਿੱਲੇ ਤੇ।
ਬਰਫ਼ ਦੇ ਟਿੱਲੇ ਤੇ।
ਹਾਂ ਉਹ ਤੇਰੇ ਟਿੱਲੇ ਤੋਂ ਆ ਸੂਰਤ ਦੀ ਆ ਹੀਰ ਦੀ।
ਆਹ ਮਾਨਕ ਸਾਹਿਬ ਆਏ ਨੇ ਆਪਣੇ ਵਿੱਚ।
ਗਾਣਾ ਯਾਦ ਆ ਗਿਆ ਮੈਨੂੰ।
ਤੈਨੂੰ ਪਤਾ ਹੀ ਹੈ।
ਉਹ ਵੀ ਉੱਪਰੋਂ ਆਉਂਦੇ, ਚੀਕਾਂ ਮਾਰਦੇ ਆਉਂਦੇ ਨਾਲੇ।
ਓ ਵਾਓ ਯਾਰ, what a scene,
ਯਾਰ ਬਾਬੇ ਆਪਣੇ ਕੋਈ ਲੱਭਣਾ ਇਦਾਂ ਨਹੀਂ।
ਉਹ ਤਿਲਕ ਗਿਆ।
ਓਏ ਉਹ ਤੋਂ ਪੰਘੂੜਾ ਜਿਹਾ ਪੱਟ ਲਿਆਈਏ ਨਾ।
what a scene. ਉਹ ਯਾਰ, ਉਹ ਮੈਨੂੰ ਲੱਗਦਾ ਉਹ ਨਹੀਂ ਹੈਗਾ
ਓਏ ਆ ਜਾ, ਉੱਥੋਂ ਹੀ ਦਵਾਉਣਾ ਤੈਨੂੰ।
ਓਏ ਆਹ ਤੇ ਸਨੋਮੈਨ ਬਣਾਇਆ ਕਿਸੇ ਨੇ ਭਾਜੀ।
ਯਾਰ।
ਕਿੱਥੇ ਆ? ਹਾਂ ਹਾਂ, ਆ ਕਿਸੇ ਨੇ ਸਨੋਮੈਨ ਬਣਾਇਆ ਹੋਇਆ।
ਭਰਾਵਾ ਵੀਡੀਓ
ਓ ਬਈ ਗੇੜੇ ਕੱਢਣ ਦੇ। ਇਹ ਉਦਣ ਆਪਾਂ ਪੂਰਾ ਹਰਾ ਹਰਾ ਗਰਾਊਂਡ ਸੀ ਇਹ ਪੂਰਾ, ਅੱਜ ਫੇਰ ਚਿੱਟਾ ਚਿੱਟਾ ਹੋਇਆ ਪਿਆ ਤੇ ਗੋਡੇ ਗੋਡੇ ਬਰਫ਼ ਆ ਇੱਕ ਹਿਸਾਬ ਦੀ। ਨਾਈਟ ਵਿਊ ਆ।
ਵਿਦਆਊਟ ਵਾਲ ਇਹਨੂੰ ਕਹਿੰਦੇ ਜਵਾਨੀ।
ਚਲੋ ਦੇਖਦੇ ਹਾਂ ਉੱਪਰ ਜਾ ਕੇ। ਦੇਖੋ ਨਾਈਟ ਦਾ ਟਾਈਮ ਆ, ਸਾਰਾ ਅੱਜ ਦਾ ਗਰਾਊਂਡ ਜਿਹੜਾ ਇਹ ਪਾਰਕ ਆ ਚਿੱਟਾ ਚਿੱਟਾ ਹੋਇਆ ਪਿਆ। ਕਿ ਨਹੀਂ ਭਾਈ ਸਾਹਿਬ, ਝੂਟੇ ਲੈਣੇ ਆ ਤੁਸੀਂ?
ਬਿਲਕੁਲ ਭਾਜੀ, ਕੋਈ 2 ਦਿਨ ਪਹਿਲਾਂ ਹੀ ਪਤਾ ਲੱਗ ਜਾਣਾ।
ਕੱਲ ਹਾਂ, ਅੱਜ ਸਵੇਰੇ ਬਿਲਕੁਲ ਗ੍ਰੀਨ ਸੀਗਾ। ਇਹ ਝੂਟੇ ਲੈਂਦੇ ਆ ਇੱਥੇ। ਆ ਆ ਗਿਆ। ਇਹ ਇਸ ਤਰ੍ਹਾਂ ਦੀ, ਉਸ ਦਿਨ ਜਿਹੜੇ ਝੂਟੇ ਲੈ ਰਹੇ ਸੀ ਉਹ ਹੋਰ ਤਰੀਕੇ ਦੀ ਸੀ ਹਨਾ, ਇਹ ਇਸ ਤਰੀਕੇ ਦੀ ਆ। ਇਹ ਘੈਂਟ ਆ ਨਾ।
Yeah, it's nice.
ਇਹਦਾ ਨਾਮ ਕੀ ਆ ਗੱਡੀ ਦਾ? ਇਹ ਗੱਡੀ ਦਾ ਨਾਮ ਪੁੱਛ ਪਹਿਲਾਂ।
Maybe I think so its name is Sledge because
ਨਹੀਂ ਨਹੀਂ, ਉਹ ਤਾਂ ਗੇਮ ਦਾ ਮਤਲਬ ਇਹਨੂੰ ਕਰਨ ਨੂੰ ਕਹਿੰਦੇ ਆ ਨਾ ਸਾਰੇ ਨੂੰ। Wait, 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 I will shoot. ਚਲੋ।
Wait, no, wait, Sophie, push him, push him. Three. Wait, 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 wait for Sophie to push. No, you push him.
ਆ ਲੈ ਚੱਕ ਬਈ।
Sophia, push, push.
ਇਹ ਪੁਸ਼ ਕਰਨਗੇ ਇਹਨਾਂ ਨੂੰ। ਓ ਇਹ ਇੱਕ ਗਿਆ। ਓ ਮਾਈ ਗॉड, ਉਹ ਤੇਰੀ। ਓ ਪੁੱਛੋ ਠੀਕ ਨੇ?
Are you okay, guys?
I'm good ਕਹਿੰਦੇ। ਵਾਹ, ਵੈਰੀ ਨਾਈਸ। ਬਈ ਤਿੰਨੇ ਆਪਸ ਚ ਟਕਰਾ ਗਏ। ਉਹ ਇੱਕ ਉਹ ਡਿੱਗਦਾ ਹੀ ਫਿਰਦਾ ਅਜੇ ਵੀ ਹੈ। ਤਿੰਨੇ ਉਹ ਬਿੱਲਾ ਉਹ ਸਲਿੱਪ ਹੀ ਹੋਈ ਜਾਂਦਾ ਆਹ ਵਾਲਾ। ਇਹ ਫੇਰ ਡਿੱਗੂਗਾ ਮੇਰੇ ਹਿਸਾਬ ਨਾਲ। ਨਹੀਂ, ਬਚ ਗਿਆ। ਇੱਕ ਉਹ ਨਿੱਕਾ, ਉਹ ਵਿਚਾਰਾ ਇਕੱਲਾ ਜਾਂਦਾ ਆ। ਵੱਡੇ ਆ ਇਹ, ਐਕਸਪੀਰੀਅੰਸ ਬੰਦੇ ਆ, ਕਹਿੰਦੇ ਕੁਝ ਨਹੀਂ ਹੋਇਆ ਸਾਨੂੰ।
Sean, you good? Where did it hit you?
ਕਹਿੰਦੇ Shan, you good.
Your bum?
He said nothing hit him.
Don't go together.
ਹਨੇਰਾ ਯਾਰ, ਜੇ ਕਿਤੇ ਇਹੀ ਥੋੜਾ ਜਿਹਾ ਚਾਨਣ ਹੁੰਦਾ ਨਾ। ਹੁਣ ਹਨੇਰਾ ਕਾਫੀ ਹੋ ਗਿਆ।
Just keep the gap. Keep the gap.
ਹੈ।
Like 1 meter. Okay.
ਇਹਨਾਂ ਨੂੰ ਪੁੱਛੋ ਕੱਲ ਨੂੰ ਆਓਗੇ ਤੁਸੀਂ? ਕੱਲ ਨੂੰ ਪੁੱਛ।
Would you like to come tomorrow?
You might probably come tomorrow, yeah.
Yeah. Okay.
Day time.
There's gonna be a lot of people here.
Day time ਪੁੱਛ।
There's gonna be tons of people.
ਉਹ ਮੈਨੂੰ ਅੰਗਰੇਜ਼ੀ ਆਉਂਦੀ ਨਹੀਂ ਯਾਰ।
One more time.
Because tomorrow is Friday plus
One more time.
One more time me.
Nice, nice and set.
And
And they'll be going more fast.
Yeah.
ਭਾਜੀ, ਉਹ ਕਹਿ ਰਹੇ ਨੇ ਕਿ ਬੜੇ ਜਿਹੜੇ ਬੜੀ ਸੰਗਤ ਆਊਗੀ ਕੱਲ ਨੂੰ।
ਅੱਛਾ।
ਇਹਦਾ ਆਨੰਦ ਮਾਣਿਓ ਜੇ, ਬਥੇਰੇ ਜਣੇ ਆਣਗੇ, ਫਰਾਈਡੇ ਹੈ।
ਯਾ, ਮੈਂ ਟਰਾਈ ਕਰਾਂ ਉਹ? ਹਾਂ, ਤੂੰ ਕਰ। ਨਹੀਂ, ਮੈਨੂੰ ਇਹ ਤੇ ਡਰ ਲੱਗਦਾ। ਨੋ ਨੋ।
You might be too a little bit on the heavy side.
Baba ji.
ਯਾ।
ਕਰੋ ਰਾਈਡ ਕਰਨ ਜਾ ਰਹੇ ਆ ਆਪਣੇ ਛੋਟੇ ਭਰਾ।
ਦੇਖੋ ਜੇ ਦਮਾਲਾ ਖੁੱਲ ਗਿਆ।
ਆਪਣੇ ਛੋਟੇ ਭਰਾ।
ਤੂੰ
ਆਪਣੇ ਉਹ ਵਿੱਚੇ ਇਹਨੇ ਕੰਮ ਖਰਾਬ ਕਰਤਾ ਹੈ।
ਕੋਈ ਨਹੀਂ, ਉਹ ਸਹੀ ਆ। ਜੇ ਦਮਾਲਾ ਖੁੱਲ ਗਿਆ ਉਧਰ ਦੋਵੇਂ ਚੀਜ਼ਾਂ ਚੱਕ ਲਿਆਈ।
ਆਪਣੇ ਛੋਟੇ ਭਰਾ ਜਾ ਰਹੇ ਨੇ ਸਨੋ ਸਲਾਈਡ ਕਰਨ ਆਪਾਂ।
ਆਹੋ। ਦੋਵੇਂ ਚੀਜ਼ਾਂ ਛੱਡ ਲਿਆਈ ਉਧਰੋਂ। ਇਹ ਗਿਆ ਬਈ ਓਏ।
Give him a push.
ਇਹ ਜੇ ਗਿਆ ਨਾ, ਇਹ ਪੱਕਾ ਡਿੱਗੂਗਾ।
ਇਹ ਨਹੀਂ ਡਿੱਗਦਾ।
ਨਹੀਂ ਡਿੱਗਦਾ।
ਤੇਰੀ, ਬਚ ਗਿਆ।
ਬਚ ਗਿਆ ਯਾਰ।
ਇਹ ਤਾਂ ਗੁਰਦੁਆਰੇ ਚੱਲਣ ਲੱਗਦਾ ਹੈ।
ਓਏ, ਆ ਗਿਆ ਇੱਕ ਹੋਰ। ਇਹ ਚੱਲ।
ਓ ਵਾਓ।
ਇਹ ਆ ਡਿੱਗ ਜਾਂਦੇ ਪਤੰਦਰ, ਇਹ ਖਣੀ ਜਾਣ ਕੇ ਹੀ ਡਿੱਗ ਡੁੱਗ ਜਾਂਦੇ ਆ।
You're not doing that anymore, okay?
I went on the ramp.
Yeah, that's what I'm saying. Skip the ramp.
That's great.
ਕਹਿੰਦਾ ਰੈਮ ਦਾ ਕਸੂਰ ਆ, ਮੇਰਾ ਨਹੀਂ, ਹਨਾ? ਆਈ ਓਕੇ? ਕੱਲ ਆਪਾਂ ਸ਼ੂਟ ਕਰਾਂਗੇ ਹਨਾ ਵਾਧੂ ਸਾਰਾ।
Yeah, they are really enjoying the things.
Constantly falling.
Tomorrow.
ਇਹ ਹੁਣ ਕੁੜੀ ਜਾਊਗੀ।
Two more round, that's it.
ਚਲੋ ਲੜ ਪਏ ਫੇਰ ਇਹ।
Three.
Naveen.
ਮੈਨੂੰ ਘੱਟ ਸਮਝ ਲੱਗਦੀ ਇਹਨਾਂ ਦੀ, ਤੇਜ਼ ਬੜੇ ਜਵਾਕ ਤੇਜ਼ ਬੋਲਦੇ ਨਾ।
Just don't go on the ramp. Just turn. Just turn.
Yeah, ਉਹ ਸਿਖਾ ਰਿਹਾ ਇਹਨਾਂ ਨੂੰ ਕਿ ਐਵੇਂ ਕਰਨਾ ਹੈ ਤੁਸੀਂ ਤੇ ਜਸਟ ਟਰਨ ਐਂਡ ਗੋ।
ਇਹ ਕਹਿੰਦਾ ਬਸ ਆਹ ਗੱਡੀ ਜੀ ਠੀਕ ਕਰ ਲਓ।
No.
ਇਹ ਰਾਈਡ ਬੁੱਕ ਕਰੋ।
ਇਧਰ ਪਿੱਛੇ ਰੁਕ ਜਾ, ਰੁਕ ਜਾ, stop stop stop, wait wait wait.
ਉਹ ਸਟੀਅਰਿੰਗ ਮੂਵ ਕਰਨਾ।
Okay, you ready?
ਨਹੀਂ, ਮਤਲਬ ਫੜ ਕੇ
Yeah.
Okay, 1 1 1 1 second.
Ready, go.
ਓਏ, ਇਹ ਬੜਾ ਛੇਤੀ ਧੱਕਾ ਦਿੰਦਾ ਯਾਰ ਇਹਨੂੰ। ਇਹ ਕੁੜੀ ਡਿੱਗੇ ਨਾ ਬਸ।
ਇਦਾਂ ਇੱਕ ਨਾ ਹਿੱਲਣ ਦੇ ਨਾ ਮਾੜਾ।
ਇੱਕ ਹੋ ਗਿਆ,
ਉਹ ਘੁੰਮੂਗਾ ਫੇਰ ਹੀ ਮੁੱਦਾ ਪੈਣਾ।
Uncle, I'm doing it two more.
ਨਹੀਂ, ਉਹਨੂੰ ਸਿੱਧਾ ਹੀ ਫੜੀ ਰੱਖੋ।
ਹਾਂ, ਤਾਂ ਹੀ ਸਿੱਧਾ ਜਾਊ।
ਬਚ ਕੇ ਡਿੱਗੀ ਨਹੀਂ ਕੁੜੀ ਤਾਂ, ਐਕਸਪੀਰੀਅੰਸ ਵਾਲੀ। ਇੱਕ ਹੋ ਗਿਆ, ਇਹ
ਇਹ ਹੱਥ ਮੈਂ ਜਾਣਾ ਨਹੀਂ ਚਾਹੀਏ। ਮੈਂ ਤੇ ਫਿਰ ਥੋੜੀ ਨਾ ਆ ਗਿਆ।
ਬਚ ਗਿਆ ਇਸ ਵਾਰੀ, ਠੀਕ ਸੀ ਇਸ ਵਾਰੀ, ਸਾਰੇ ਬਚ ਗਏ। ਆ ਕੀ ਕਰੀ ਜਾਂਦਾ, ਆ ਕੀ ਕਰੀ ਜਾਂਦਾ?
ਮਾਰ ਤੇ ਮੈਂ ਕੀ ਪੈਣਾ
ਮੈਂ ਤਾਂ ਕਿਹਾ ਗੁਰਦੁਆਰੇ ਚੱਲਿਆ, ਇਹ ਤਾਂ ਸਿੱਧਾ ਲੈ ਕੇ ਸਲੈਜ।
ਇਸੇ ਜੀ ਆਇਆ ਸੀ ਨਾ ਮੈਂ।
ਚਲੋ ਜੀ, ਬਾਏ
ਇਹੀ ਸੀ ਜਿਹੜਾ ਸਾਨੂੰ ਛੱਡ ਕੇ
ਉਹ
ਬਾਏ।
ਗਿਆ।
ਮੈਨੂੰ ਇੱਕ ਰਾਈਡ ਹੋਰ ਲੈ ਦੋ ਯਾਰ, ਬੜਾ ਮਜ਼ਾ ਆਇਆ।
ਨਾ ਨਾ, ਬਸ ਜਵਾਕਾਂ ਦੀਆਂ ਚੀਜ਼ਾਂ।
ਸਟਾਰਟ।
ਓਕੇ, ਗੋ ਗੋ ਗੋ। ਉਹ ਦੋ ਜਣੇ ਗਏ ਆ, ਅਲੱਗ ਤਰੀਕੇ ਦਾ ਸੀਗਾ ਉਹ। ਉਹ ਦੋ ਜਣੇ ਗਏ।
ਦੋ ਸਪੀਡ ਘੱਟ ਬਣਦੀ ਯਾਰ।
ਵਾਓ, ਹਾਂ, ਉਹ ਗਏ ਓਏ ਰਣਜੀਤੇ, ਦੂਰ ਗਏ
ਕਲੀਅਰ ਆ ਰਿਹਾ ਯਾਰ।
ਯਾਰ। ਇਹਦੇ ਚ ਵੀਡੀਓ ਬੜੀ ਕਲੀਅਰ ਆ ਰਹੀ ਹੈ ਹਨਾ ਨਾ, ਬਹੁਤ ਹਨੇਰਾ ਵਾ ਵੈਸੇ, ਸ਼ੂਟ ਹੋ ਨਹੀਂ ਸਕਦਾ, ਪਰ ਵੇਖ ਸਾਰਾ ਚਿੱਟਾ ਚਿੱਟਾ ਹੋਇਆ ਪਿਆ। ਇੱਧਰ ਅਸੀਂ ਘੁੰਮਣ ਆਏ ਹਾਂ। ਇਹ ਇੱਕ ਬੰਦਾ ਨਾਲ ਲਿਆਂਦਾ, ਗਲਤੀ ਹੋ ਗਈ ਮੇਰੇ ਤੋਂ, ਚਲ ਅਗਲੀ ਵਾਰੀ ਨਹੀਂ ਲਿਆਉਂਦਾ। ਉਹ ਉਹਦੇ ਕੋਲ ਡਿਫਰੈਂਟ ਸਟਾਈਲ ਦਾ ਸੀਗਾ ਉਹ, ਪਤਾ। ਬਾਈ ਅੱਲ ਅਸੀਂ ਦੋਵੇਂ ਚੱਲੇ ਆ।
ਗੇੜਾ ਧੱਕਾ ਤਾਂ ਦੇ ਦੇ।
ਇੱਥੇ ਮੈਂ ਪੈਰ ਰੱਖ ਲੈਣੇ ਆ।
ਧੱਕਾ ਕੌਣ ਦਊਗਾ?
ਧੱਕਾ, Push me please.
Oh, you want to push?
ਯਾ।
ਓਏ, ਗਲਤ ਬੰਦੇ ਨੂੰ ਘੁੰਮ ਗਿਆ ਗੱਡੀ।
ਏ ਪੁਸ਼ ਕਰੂਗੀ। ਓਏ ਓਏ ਓਏ, ਓ ਬਾਈ, ਕੀ ਬਾਤ ਹੈ!
ਕਿਹੜੇ ਪਾਸੇ ਨੂੰ? ਉਹ ਬੰਨੇ ਹੁਣ
ਓ ਪਾਸੇ
ਉਹ ਨਜ਼ਾਰਾ ਹੀ ਆ।
ਓਏ, ਆ ਨਾ ਘੈਂਟ ਕੰਮ ਗੱਲਬਾਤ ਬਈ ਆ ਬਹੁਤ ਯਾਰ। ਯਾਰ ਇਹਦੇ ਚ ਸੇਫ ਹੀ ਬੜਾ ਫੀਲ ਹੋਇਆ। ਇਹ ਤਾਂ ਜਮਾ ਨਹੀਂ ਹਿੱਲੇ ਆਪਾਂ ਦੋ ਜਣੇ।
ਉਹ ਫੇਰ ਕਵਰ ਜਾ ਨਾ।
ਨਹੀਂ ਨਹੀਂ, ਇਹਦੇ ਚ ਆਪਾਂ ਦੋ ਜਣੇ ਬੈਠੇ ਨਾ ਤਾਂ ਜਮਾ ਸੇਫ ਫੀਲ ਹੋਇਆ। ਚਲੋ ਵੀ ਚੱਲੇ ਆ ਵਾਪਸ। ਆਹ ਦੇਖੋ, ਐ ਪੈਰ ਖੁੱਭੀ ਜਾਂਦੇ ਸਨੋ 'ਚ, ਪੂਰੇ ਬੂਟ ਵਿੱਚ ਚਲੇ ਜਾਂਦੇ।
ਉਹ ਨਹੀਂ ਭਰਾ, ਤਿੰਨ।
ਰੀਜ਼ਨ ਪਤਾ ਕੀ ਹੈ, ਉੱਤੇ ਕਿਉਂ ਨਹੀਂ ਆ ਸਕਦਾ ਸੀ? ਇਹ ਉੱਚਾ ਥਾਂ ਹੈ।
ਆਹ ਦੇਖ ਕਿੱਡੀ ਖਤਰਨਾਕ ਚੀਜ਼ ਬਣੀ ਹੋਈ।
ਹੈਂ, ਬਰਫ਼ ਜੰਮੀ ਪਈ ਵਿੱਚ।
ਹੋਰ ਫਿਰ ਵੀ ਪੰਗੇ ਲਏ ਹੋਏ ਆ ਬੱਚੇ ਨੇ।
ਘੈਂਟ ਕੰਮ ਹਨਾ। ਬੱਚੇ ਤਾਂ ਪੰਗੇ ਲੈਣਗੇ ਹੀ, ਹਾਂ, ਇਹਦੇ ਚ ਬਰਫ਼ ਜੰਮੀ ਪਈ।
ਓਏ ਹੋਏ, ਇਹ ਤਾਂ ਚੁੰਬੂ ਗਈ ਖੁਰਦਰੀ ਹੋਈ ਪਈ ਹੈ।
ਉਹ ਭਰਾਵਾ, ਇਹ ਤਾਂ ਉਹ ਹੋਈ ਪਈ ਆ। ਹਾਂ।
ਉਹ ਸਾਡਾ ਸ਼ਸਤਰ ਲੈ ਕੇ ਆਓ।
ਚੱਲ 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 ਚੱਲੀਏ।
ਕਤਲ ਕਰੋ ਯਾਰ ਉਹਦਾ।
ਉਹ ਬੱਸ ਆ ਜਾ। ਸਨੋਮੈਨ ਬਣਾਇਆ ਕਿਸੇ ਨੇ। ਆਇਆ ਜੀ ਅਗਲਾ ਦਿਨ ਸਵੇਰ ਦਾ। ਸਨੋ ਤੋਂ ਬਾਅਦ ਜਿਹੜਾ ਚਿੱਕੜ ਹੀ ਚਿੱਕੜ ਹੋਇਆ ਨਾ, ਕੀ ਕਰਦਾ ਸੀ ਦੁਬਾਰਾ ਕਰੀ। ਆ ਜਿਹੜਾ ਸਨੋ ਤੋਂ ਬਾਅਦ ਚਿੱਕੜ ਹੀ ਚਿੱਕੜ ਹੋਇਆ, ਇਹ ਬਾਹਲਾ ਦੁਖੀ ਕਰਦਾ।
ਪਿੰਡ 'ਚ ਜਿਵੇਂ ਕਹੀ ਤੇ ਗਾਰਾ ਬਣਿਆ ਹੁੰਦਾ ਨਾ ਚਿੱਕੜ ਵਾਲਾ, ਉਹ ਹਿਸਾਬ ਜਿਹਾ।
ਹਾਂ, ਸਹੀ ਗੱਲ ਆ। ਆਹ ਪਾਣੀ ਆਇਆ ਤੁਰਿਆ ਆਉਂਦਾ ਖੁਰ ਖੁਰ ਕੇ ਬਰਫ਼ ਜੀ ਹੈ।
ਉੱਥੇ ਤੇ ਬੰਦਾ ਲਿਬੜ ਲੁੱਬੜ ਕੇ ਸਰ ਜਾਂਦਾ, ਇੱਥੇ ਠੰਡ ਚੜ ਜਾਂਦੀ ਹੈ।
ਉੱਥੇ ਲਿਬੜ ਲੁਬੜ ਕੇ ਸਰ ਜਾਂਦਾ, ਇੱਥੇ
ਠੰਡ ਚੜ ਜਾਂਦੀ, ਠੰਡ।
ਠੰਡ ਚੜ ਜਾਂਦੀ ਆ।
ਆਹੋ।
ਆ ਸਾਰੀ ਬਰਫ਼ ਹੁਣ ਪਿਘਲ ਪਿਘਲ ਕੇ ਆ ਸਾਰਾ ਪਾਣੀ ਪਾਣੀ ਹੋਇਆ ਪਿਆ। ਮਤਲਬ ਸਨੋ ਪੈਂਦੀ ਸੋਹਣੀ ਲੱਗਦੀ ਆ ਬਾਈ,
ਓਏ ਆਇਆ ਬਹਿ ਆ, ਲੈ ਤੇਰੇ ਲਈ ਬਾਰੀ ਖੋਲੀਏ, ਫੀਲਿੰਗ ਦੇ ਦਈਏ ਰਾਜੇ ਵਾਲੀ ਤੈਨੂੰ।
ਜਦੋਂ ਸਨੋ ਪੈ ਪੂ ਕੇ ਹਟ ਜਾਂਦੀ ਹੈ ਨਾ।
ਆਇਆ ਬਹਿ ਆ।
ਹੈਂ, ਪੱਕੀ ਗੱਲ ਆ।
ਹਾਂ, ਪਧਾਰੀਏ ਮਹਾਰਾਜ ਜੀ ਅੰਦਰ ਗਾੜੀ ਮੈਂ
ਇਹ ਬੰਦਾ ਸਾਡਾ ਫੇਵਰੇਟ ਬੰਦਾ, ਬੜਾ ਘੈਂਟ ਬੰਦਾ ਆ ਇਹ।
ਪਧਾਰਿਆ ਜਾ।
ਸਾਜਨਪ੍ਰੀਤ, ਕੀ ਨਾਮ ਫੁੱਲ ਨੇਮ?
ਸਾਜਨਪ੍ਰੀਤ ਸਿੰਘ ਸੰਧੂ।
ਸਾਜਨਪ੍ਰੀਤ ਸਿੰਘ ਸਾਜਨ ਹੈ। ਬਹੁਤ ਨਾਈਸ ਪਰਸਨ ਆ ਬਈ ਬੰਦਾ।
ਸਾਜਨ ਜੀ ਗੱਡੀ ਚ ਆਏ। ਸਾਡੀ ਵੀ ਇੰਟਰੋਡਕਸ਼ਨ ਦੇ ਦਿਓ।
ਨਹੀਂ, ਹਜੇ ਬਾਹਰ ਹੀ ਆ। ਐ ਯਤਨ, ਯਤਨ, ਤੇਰੀ ਇੰਟਰੋਡਕਸ਼ਨ ਕੀ ਦਵਾਂ? ਹਾਂ ਬਈ, ਬੰਦਾ ਤੁਸੀਂ ਦੇਖ ਲਓ, ਸ਼ੀਸ਼ੇ ਵਿੱਚ ਦਿਖਾਤਾ ਮੈਂ। ਠੀਕ ਆ, ਬਹੁਤ ਘੈਂਟ ਬੰਦਾ।
ਮੱਠਾ ਮੱਠਾ ਜਿਹਾ ਹੱਸ ਰਿਹਾ ਹੈ।
ਮਿੱਠਾ ਮਿੱਠਾ ਹੱਸ ਰਿਹਾ।
ਮੱਠਾ ਮੱਠਾ।
ਮੱਠਾ ਮੱਠਾ। ਪਿੱਛੇ ਨਾ ਮਾਰੀ, ਕੋਈ ਗੱਡੀ ਹੈ ਨਹੀਂਗੀ ਪਿੱਛੇ? ਨਹੀਂ ਹੈਗੀ।
ਹੈਗੀ ਐ ਉਹ ਇੱਕ।
ਹਾਂ, ਹੈਗੀ ਆ।
ਨਿਕਲੀ ਚਾਹੀਦੀ ਚੱਲ ਥੋੜੀ ਪਿੱਛੇ ਕੈਮਰਾ ਤੇ ਕੱਪੜਾ ਮਾਰ ਲੈਣਾ, ਬਰਫ ਜੰਮੀ ਹੋ ਜਾਏਗਾ।
ਪਾਣੀ ਪਾਣੀ ਜਿਹੜਾ ਹੋ ਜਾਂਦਾ ਨਾ ਆਸੇ ਪਾਸੇ ਯਾਰ, ਇਹ ਬਾਹਲਾ ਖਰਾਬ ਕਰਦਾ ਸਨੋ ਤੋਂ ਬਾਅਦ। ਊਂ ਸਨੋ ਪੈਂਦੀ ਸੋਹਣੀ ਲੱਗਦੀ ਹੈ ਕਿ ਨਹੀਂ, ਪਰ ਸਰਵਾਈਵ ਕਰਨਾ ਔਖਾ ਬਾਅਦ ਚ ਪੈਦਲ ਵਾਲਿਆਂ ਨੂੰ ਤਾਂ ਜ਼ਿਆਦਾ ਹੀ ਆ। ਜਿਹੜੇ ਗੱਡੀਆਂ ਵਾਲੇ ਰਾਜੇ ਜੀ ਹੈ ਨਾ,
ਰਾਜੇ ਕੋਈ ਨਹੀਂ ਹੈਗੇ ਯਾਰ, ਡਰਾਈਵੇ ਸਾਫ਼ ਕਰਨੇ ਪੈਂਦੇ, ਗੱਡੀ ਉਧਰੋਂ ਸਾਫ਼ ਕਰਨੀ ਪੈਂਦੀ ਹੈ, ਧੂਸਾਂ ਨਿਕਲ ਜਾਂਦੀਆਂ ਨੇ।
ਰਾਜੇ ਹੀ ਆ ਤੁਸੀਂ।
ਕਹਿਣਾ ਹੀ ਸੌਖਾ ਹੈ।
ਸਨੋ ਸ਼ਾਵਰ ਨਾਲ, Snow shower.
ਆ ਜਿਹੜੇ ਗੱਡੀਆਂ ਵਾਲੇ ਰਾਜੇ, ਇਹਨਾਂ ਦੇ ਨਜ਼ਾਰੇ ਆ ਨਾ।
ਕਹਿਣਾ ਹੀ ਸੌਖਾ ਹੈ।
ਹਾਂ ਨਹੀਂ ਬਾਈ, ਮੰਨੋ ਚਾਹੇ ਨਾ ਮੰਨੋ ਬਾਈ, ਤੁਹਾਡੇ ਨਜ਼ਾਰੇ ਤਾਂ ਹੈ।
ਬ్రో, ਨਜ਼ਾਰੇ ਵੀ ਹੈ, ਉਹ ਵੀ ਕਰਨਾ ਪੈਂਦਾ।
ਲਓ ਵੀ ਦੇਖੋ, ਆਹ ਕਿਹਨੇ ਸਾਫ਼ ਕੀਤਾ ਹੋਣਾ ਪਾਰਕਿੰਗ?
ਇੱਕ ਨਿੱਕਾ ਜਿਹਾ ਟਰੈਕਟਰ ਆਉਂਦਾ ਆ, ਉਹ ਸਾਫ਼ ਕਰਕੇ ਜਾਂਦਾ ਹੈ।
ਸਾਫ਼ ਕਰਕੇ ਜਾਂਦਾ ਯਾਰ।
ਯਾ।
ਯੋ ਯੋ, ਓਕੇ।
ਲਾ ਜਤਨ ਸੰਗੀਤ ਪਾਈਏ ਪਿੰਡ ਕੋਈ ਵੀਡੀਓ।
ਨਾ ਨਾ, ਸੰਗੀਤ ਨਾ ਲਾਈ ਬਾਈ, ਇੱਧਰ ਕਲੇਮ ਆ ਜਾਊਗਾ।
ਕਿਧਰ?
ਇੱਧਰ।
ਉਹ ਨਹੀਂ ਆਉਂਦਾ, ਆਪਾਂ ਤੁਸੀਂ ਇੱਥੋਂ ਕੱਟ ਲਓ ਮਾੜਾ ਜਿਹਾ।
ਪੋਸਟ ਕਰਦੀ ਹੋਣਾ।
ਲਓ ਜੀ, ਚਲੋ ਬਸ, ਬਾਏ ਬਾਏ।